ਹੋ ਹੋ ਹੋ। ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਦਾਦ ਫਰਿਆਦ ਦੀ ਵੀ ਸੁਣੇ ਕੋਈ ਪੁਕਾਰ ਨਾ। ਓ ਰੋਂਦਿਆਂ ਦੇ ਤਾਈਂ ਕਿਸੇ ਚੁੱਪ ਕੀ ਕਰਾਉਣਾ, ਹਾਏ ਰੋਂਦਿਆਂ ਦੇ ਤਾਈਂ ਕਿਸੇ ਚੁੱਪ ਕੀ ਕਰਾਉਣਾ, ਸਗੋਂ ਰੋਂਦਿਆਂ ਦੇ ਤਾਈਂ ਹੋਰ ਹੀ ਰਵਾਉਂਦੇ ਨੇ। ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਉਹ ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਉਹ ਕੰਬ ਜਾਏ ਧਰਤੀ ਤੇ ਡੋਲੇ ਅਸਮਾਨ ਜਦੋਂ ਪਿਆਰ ਵਿੱਚ ਕੋਈ ਦਿਲ ਟੁੱਟ ਜਾਏ। ਕੰਬ ਜਾਏ ਧਰਤੀ ਤੇ ਡੋਲੇ ਅਸਮਾਨ ਜਦੋਂ ਪਿਆਰ ਵਿੱਚ ਕੋਈ ਦਿਲ ਟੁੱਟ ਜਾਏ। ਉਹ ਸਿਰ ਉੱਤੇ ਪੈਣ ਜਦੋਂ ਗਮਾਂ ਦੇ ਪਹਾੜ, ਸਾਂਝ ਉਸੇ ਵੇਲੇ ਜੱਗ ਨਾਲੋਂ ਮੁੱਕ ਜਾਏ। ਸਾਂਝ ਉਸੇ ਵੇਲੇ ਜੱਗ ਨਾਲੋਂ ਮੁੱਕ ਜਾਏ। ਓ ਹੌਕੇ ਹਾਵੇ ਪਾ ਕੇ ਉਹਨੂੰ ਗਮਾਂ ਦੀ ਚਿਤਾ 'ਚ, ਹੌਕੇ ਹਾਵੇ ਪਾ ਕੇ ਉਹਨੂੰ ਗਮਾਂ ਦੀ ਚਿਤਾ 'ਚ, ਓ ਹੌਕੇ ਹਾਵੇ ਪਾ ਕੇ ਉਹਨੂੰ ਗਮਾਂ ਦੀ ਚਿਤਾ 'ਚ, ਨਿੱਤ ਪੀੜਾਂ ਦੇ ਪਰਾਗਿਆਂ ਨਾਲ ਲਾਂਬੂ ਲਾਉਂਦੇ ਨੇ। ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਹੋ ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਹੋ ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਹੋਏ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਹੋ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਦਾਦ ਫਰਿਆਦ ਦੀ ਵੀ ਸੁਣੇ ਕੋਈ ਪੁਕਾਰ ਨਾ। ਦਾਦ ਫਰਿਆਦ ਦੀ ਵੀ ਸੁਣੇ ਕੋਈ ਪੁਕਾਰ ਨਾ। ਹੋ ਰੋਂਦਿਆਂ ਦੇ ਤਾਈਂ ਕਿਸੇ ਚੁੱਪ ਕੀ ਕਰਾਉਣਾ, ਹੋ ਰੋਂਦਿਆਂ ਦੇ ਤਾਈਂ ਕਿਸੇ ਚੁੱਪ ਕੀ ਕਰਾਉਣਾ, ਸਗੋਂ ਰੋਂਦਿਆਂ ਦੇ ਤਾਈਂ ਹੋਰ ਹੀ ਰਵਾਉਂਦੇ ਨੇ।
ਉਹ ਬਾਲ ਬਾਲ ਕੇ ਚਵਾਂ ਧੀਆਂ ਚੁਗਲਖੋਰ ਲੋਕ, ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਉਹ ਬਾਲ ਬਾਲ ਕੇ ਚਵਾਂ ਧੀਆਂ ਚੁਗਲਖੋਰ ਲੋਕ, ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਹਾਏ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਹਾਰਦੇ ਵੀ ਆਏ ਲੋਕੀ, ਜਿੱਤਦੇ ਵੀ ਆਏ, ਇਸ ਗੱਲ 'ਚ ਕਿਸੇ ਨੂੰ ਕੋਈ ਸ਼ੱਕ ਨਾ। ਇਸ ਗੱਲ ਤੇ ਕਿਸੇ ਨੂੰ ਕੋਈ ਸ਼ੱਕ ਨਾ। ਹਾਰਦੇ ਵੀ ਆਏ ਲੋਕੀ, ਜਿੱਤਦੇ ਵੀ ਆਏ, ਇਸ ਗੱਲ ਤੇ ਕਿਸੇ ਨੂੰ ਕੋਈ ਸ਼ੱਕ ਨਾ। ਹੋ ਇਸ ਗੱਲ ਤੇ ਕਿਸੇ ਨੂੰ ਕੋਈ ਸ਼ੱਕ ਨਾ। ਹੋ ਰਸਮਾਂ ਤੋਂ ਡਰ ਕੇ ਜੋ ਤੋੜੇ ਕਸਮਾਂ ਨੂੰ, ਉਹਨੂੰ ਆਸ਼ਿਕ ਕਹਾਉਣ ਦਾ ਕੋਈ ਹੱਕ ਨਾ। ਆਸ਼ਿਕ ਕਹਾਉਣ ਦਾ ਕੋਈ ਹੱਕ ਨਾ। ਆਸ਼ਿਕ ਕਹਾਉਣ ਦਾ ਕੋਈ ਹੱਕ ਨਾ। ਹੋ ਹੁਸਨਾਂ ਤੇ ਕਰਦੇ ਨੇ ਉਹ ਸਰਦਾਰੀ, ਹੁਸਨਾਂ ਤੇ ਕਰਦੇ ਨੇ ਉਹ ਸਰਦਾਰੀ, ਜਿਹੜੇ ਆਪ ਪਹਿਲੋਂ ਸਿਰ ਤਲੀ ਤੇ ਟਿਕਾਉਂਦੇ ਨੇ। ਬਾਲ ਬਾਲ ਕੇ ਚਵਾਂ ਧੀਆਂ ਚੁਗਲਖੋਰ ਲੋਕ, ਹਾਏ ਬਾਲ ਬਾਲ ਕੇ ਚਵਾਂ ਧੀਆਂ ਚੁਗਲਖੋਰ ਲੋਕ, ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਬਾਲ ਬਾਲ ਕੇ ਚਵਾਂ ਧੀਆਂ ਚੁਗਲਖੋਰ ਲੋਕ, ਹੋ ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਹਾਏ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਲਾਵੇ ਹਰ ਕੋਈ ਤੇ ਨਿਭਾਵੇ ਕੋਈ ਕੋਈ, ਉਹਨਾਂ ਵਿੱਚੋਂ ਚੰਦ ਹੀ ਜੋ ਸੇਜਾਂ ਮਾਣਦੇ। ਹੋ ਲਾਵੇ ਹਰ ਕੋਈ ਤੇ ਨਿਭਾਵੇ ਕੋਈ ਕੋਈ, ਉਹਨਾਂ ਵਿੱਚੋਂ ਚੰਦ ਹੀ ਜੋ ਸੇਜਾਂ ਮਾਣਦੇ। ਉਹਨਾਂ ਵਿੱਚੋਂ ਚੰਦ ਹੀ ਜੋ ਸੇਜਾਂ ਮਾਣਦੇ। ਹੋ ਬਹੁਤੇ ਤੁਰ ਜਾਣ ਛੱਡ ਅੱਧ ਵਿਚਕਾਰ, ਬਾਕੀ ਰਹਿ ਜਾਣ ਰਾਹਾਂ ਦੀ ਖਾਕ ਛਾਣਦੇ। ਬਸ ਰਹਿ ਜਾਣ ਰਾਹਾਂ ਦੀ ਖਾਕ ਛਾਣਦੇ। ਆਜ਼ਾਦ ਚੱਬੇ ਵਾਲੇ ਜਿਉਂਦੇ ਉਹ ਰਹਿਣ ਜੱਗ ਸਦਾ। ਆਜ਼ਾਦ ਚੱਬੇ ਵਾਲੇ ਜਿਉਂਦੇ ਜੱਗ ਰਹਿਣ ਉਹ ਸਦਾ, ਜਿਹੜੇ ਹੱਸ ਹੱਸ ਜਿੰਦ ਯਾਰ ਤੋਂ ਲੁਟਾਉਂਦੇ ਨੇ।
ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਹੋ ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਹੋ ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਹਾਏ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਹਾਏ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਦਾਦ ਫਰਿਆਦ ਦੀ ਵੀ ਸੁਣੇ ਕੋਈ ਪੁਕਾਰ ਨਾ। ਦਾਦ ਫਰਿਆਦ ਦੀ ਵੀ ਸੁਣੇ ਕੋਈ ਪੁਕਾਰ ਨਾ। ਹੋ ਰੋਂਦਿਆਂ ਦੇ ਤਾਈਂ ਕਿਸੇ ਚੁੱਪ ਕੀ ਕਰਾਉਣਾ। ਹਾਏ ਰੋਂਦਿਆਂ ਦੇ ਤਾਈਂ ਕਿਸੇ ਚੁੱਪ ਕੀ ਕਰਾਉਣਾ, ਸਗੋਂ ਰੋਂਦਿਆਂ ਦੇ ਤਾਈਂ ਹੋਰ ਹੀ ਰਵਾਉਂਦੇ ਨੇ। ਹੋ ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਬਾਲ ਬਾਲ ਕੇ ਚਵਾਤੀਆਂ ਚੁਗਲਖੋਰ ਲੋਕ, ਹੋ ਸਗੋਂ ਬਲਦੀ ਦੇ ਉੱਤੇ ਹੋਰ ਤੇਲ ਪਾਉਂਦੇ ਨੇ। ਹਾਏ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਹਾਏ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ। ਹੋ ਟੁੱਟਿਆਂ ਦਿਲਾਂ ਦੀ ਲਵੇ ਕਿਧਰੇ ਕੋਈ ਸਾਰ ਨਾ।